ਆਇਓ ਵਧੀਆ ਕੰਬਲ ਲੈ ਲਓ ਕੰਬਲ ਵੀਰ ਜੀ ਕੰਬਲ। 50% ਕੰਬਲ। ਕੰਬਲ ਲਗਾ ਬੰਦਿਆਂ ਨੂੰ। ਕੰਬਲ ਲਓ ਜੀ ਕੰਬਲ। ਵਧੀਆ ਸੂਤੀ ਕੰਬਲ, ਗਰਮੀਆਂ ਗਈਆਂ ਆਈਆਂ ਠੰਡਾ ਗਈਆਂ। 50% ਕੰਬਲ ਲੈਣੇ ਵੀਰ ਜੀ। ਕੰਬਲ ਲਓ ਜੀ ਕੰਬਲ। ਚਾਚਾ ਕੰਬਲ ਲੈਣਾ 350 ਦਾ। ਕੰਬਲ ਲਓ ਭੈਣ ਜੀ ਕੰਬਲ। ਆਇਓ ਕੰਬਲ। ਬੀਬੀ ਨੂੰ ਪੁੱਛ। ਬੀਬੀ ਕੰਬਲ ਲੈਣਾ 250 ਦਾ। ਆਇਓ ਕੰਬਲ ਮੇਰੇ ਵੀਰ ਕੰਬਲ ਕੰਬਲ ਲੈ ਲਓ ਭਾਈ, ਮਿਹਨਤ ਕਰਕੇ ਲੈ ਲਓ। ਕੰਬਲ ਲਓ ਜੀ ਕੰਬਲ। ਕੰਬਲ ਲੈ ਲਓ ਭਾਈ ਸੈਕਿੰਡ ਹੈਂਡ।
ਉਹ ਨਹੀਂ ਨਹੀਂ, ਇਹਨਾਂ ਨੂੰ ਨਹੀਂ ਮਾਮਾ।
ਪੁੱਛ
ਨਾ, ਚੰਗਾ।
ਸੈਕਿੰਡ ਹੈਂਡ ਕੰਬਲ ਸਰਾਣਿਆਂ ਦੇ ਕਲੇਪ।
ਉਹ ਭੈਣ ਦੀ ਯਾਰ।
ਕੰਬਲ ਲਓ ਜੀ ਵਧੀਆ ਕੰਬਲ, ਫੁੱਲਾਂ ਵਾਲੇ ਡਿਜ਼ਾਈਨ। ਆਇਓ ਵੀਰ ਜੀ ਆਇਓ ਭੈਣ ਜੀ, ਆ ਗਈਆਂ ਗਰਮੀਆਂ ਗਈਆਂ ਗਰਮੀਆਂ। 50% ਲੈਸ ਕੰਬਲ। ਕੰਬਲ ਲੈ ਲਓ ਭਾਈ ਕੰਬਲ, ਸੈਕਿੰਡ ਹੈਂਡ ਕੰਬਲ। ਕੰਬਲ ਲੈ ਲਓ ਵੀਰ ਜੀ ਕੰਬਲ। ਕੰਬਲ ਦਿਖਾ ਬਾਬੇ, ਬਹੁਤ ਤਰ੍ਹਾਂ ਕੰਬਲ ਆ। ਮੈਂ ਕਿਹਾ ਯਾਰ ਅੱਜ ਪੌਣੀ ਵੀ ਨਹੀਂ ਹੋਈ ਸਾਡੀ ਦਿਹਾੜੀ ਵੀ ਨਹੀਂ ਹੋਈ।
ਇੱਥੇ ਕਾਗਜ਼ ਪੱਤਰ ਨਾਲ ਆ, ਰਜਿਸਟਰੀ ਕਰਾ ਕੇ ਦੇਣਾ। ਸਟਾਂਪ ਪੇਪਰ ਕੋਲ ਰੱਖਿਆ, ਰਜਿਸਟਰੀ ਕਰਾ ਕੇ ਕੰਬਲ ਲੈਣਾ ਵੀਰ ਜੀ। ਉਹ ਮਹਿੰਗਾ ਕੰਬਲ ਆ। ਇਹ ਇਹ ਉਹ ਕੰਬਲ ਹੈ ਜਿਹੜਾ ਮਗਲਾਨੀ ਦੇ ਹਫ਼ਤੇ 'ਚ ਇੱਕ ਵਾਰ ਜਾਂਦਾ ਹੀ ਜਾਂਦਾ। ਮਗਲਾਨੀ ਕੋ ਉਹਨੇ ਆਪਣੇ ਕੰਬਲ ਨਹੀਂ ਜਿੰਨਾ ਆ ਉੱਥੇ ਗਿਆ। ਉਹਨਾਂ ਮਗਲਾਨੀ ਨਹੀਂ ਉਸ ਬੰਦਾ ਜਿੰਨਾ ਕੰਬਲ ਉੱਥੇ ਰਿਹਾ।
ਇਹ ਵੀਰ ਜੀ ਰਜਿਸਟਰੀ ਵਾਲਾ ਕੰਬਲ ਆ। ਜੇ ਕਿਸੇ ਮੇਰੇ ਵੀਰ ਭੈਣ ਨੇ ਲੈਣਾ ਆ, ਥੱਲੇ ਆਪਾਂ ਨੰਬਰ ਦੇ ਦੇਣਾ ਆ, WhatsApp ਤੇ ਮੈਸੇਜ ਕਰ ਦਿਓ, ਕੰਬਲ ਤੁਹਾਨੂੰ ਹੋਮ ਡਿਲੀਵਰੀ ਤੇ ਮਿਲ ਜੂਗਾ। ਠੀਕ ਆ ਵੀਰ ਜੀ। ਕੰਬਲ ਲਓ ਵਧੀਆ ਕੰਬਲ।
ਇੱਥੇ ਲੰਗਰ ਲੱਗਾ। ਯਾਰ ਇੱਥੇ ਲੈ ਲਵੇ ਕੋਈ। ਕੰਬਲ ਲਓ ਜੀ, ਵਧੀਆ ਕੰਬਲ। ਭਾਈ ਕੰਬਲ ਲੈਣਾ ਜੀ। ਕੰਬਲ ਲੈਣਾ ਤੁਸੀਂ? ਕੰਬਲ ਲਓਗੇ ਸੈਕਿੰਡ ਹੈਂਡ ਕੰਬਲ ਲਓ ਜੀ, ਵਧੀਆ ਕੰਬਲ। ਬਾਬੇ ਮੈਨੂੰ ਹੀ ਲੱਗਦਾ ਜ਼ਖਮੀ ਹੋ ਗਏ ਥੋੜੇ
ਹੋਇਆ ਨੀ ਹੋਇਆ ਨੀ ਆਪਾਂ ਕਰਕੇ ਜਾਣਾ ਕੰਬਲ ਦੇ ਕੇ ਜਾਣਾ ਅੱਜ ਕਿਸੇ ਨੂੰ। ਪਰ ਤਾਂਹੀਓ ਘਰ ਦੇ ਹੀ ਬਚ ਜਾਣ ਕੀ ਪਤਾ ਕੰਬਲ ਦੇ ਕੇ।
ਹਾਂ, ਇਹ ਗੱਲ ਆ। ਦੇਖਣ ਕੰਬਲ। ਕੰਬਲ ਲਓ ਜੀ, ਵਧੀਆ ਗਰਮਾ ਗਰਮ ਕੰਬਲ। ਆਇਓ ਭੈਣ ਜੀ, ਆਇਓ ਬਾਈ ਜੀ। ਲਓ ਜੀ, ਵਧੀਆ ਗਰਮ ਕੰਬਲ। ਪਿੱਛੇ ਦੇਖ ਲਈ ਕੋਈ ਤਾਂ ਹੱਥ ਨਾ ਮਾਰੇ ਕਿ ਭਾਈ ਨਹੀਂ ਕੰਬਲ ਲੈ ਲਓ ਵੀਰ ਜੀ, ਕੰਬਲ ਕੰਬਲ ਕੰਬਲ। ਉਹ ਰੇਟ ਕਿੰਨਾ ਦੱਸਣਾ ਇਹਦਾ?
ਇਹ ਭਾਈ ਮੂੰਹ ਬੋਲੀ ਕੀਮਤ ਆ ਜੋ ਮਰਜ਼ੀ ਕਹਿ ਦੀ ਉਹੀ ਲੱਗਣਾ।
ਆਇਓ ਗਰਮਾ ਗਰਮ ਕੰਬਲ। ਕੰਬਲ ਲਓ ਜੀ, ਕੰਬਲ। ਵਧੀਆ ਸੈਕਿੰਡ ਹੈਂਡ ਕੰਬਲ। ਤੂੰ ਵੀ ਭਾਈ ਦਾ ਹੋਕਾ ਵੀ ਦੇ ਹੁੰਦਾ। ਲੈ ਲਓ ਭੈਣ ਜੀ, ਮੇਲਾ ਲੁੱਟ ਲਓ, ਮੇਲਾ ਲੁੱਟ ਲਓ, ਕੰਬਲ ਲੈ ਲਓ ਵੀਰ ਜੀ, ਕੰਬਲ।
ਕ- ਕਾਲੇ ਨੂੰ ਕੰਬਲ ਦੇਣਾ। ਕਾਲਾ ਆ ਗਿਆ ਕਾਲੇ ਨੂੰ ਕੰਬਲ ਦੇ ਕੇ ਚੱਲਦੇ ਆ। ਇੱਕ ਵਾਰ
ਉਹ ਦੇਖੀ ਕਿੱਦਾਂ ਵੇਲਾ।
ਤੂੰ ਦੇਖੀ ਪੰਜ ਫੁੱਟ ਦਾ ਮੱਖਣਾ ਹੁਣ ਨੀ ਕਿਹਾ ਕੰਬਲ ਲੈ ਲਓ ਕਹਿੰਦਾ ਤੈਨੂੰ ਕੰਬਲ ਦੇ ਕੇ ਦਿੰਦਾ। ਵਧੀਆ ਕੰਬਲ ਹੈ। ਆਏ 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 ਆਏ, ਕੰਬਲ ਹੈ। ਵਧੀਆ ਕਸ਼ਮੀਰੋਂ ਕੰਬਲ ਹੈ। ਆਏ ਆਏ ਆਏ।
ਆਇਆ ਹੈ ਕੀ?
ਕੰਬਲ ਹੈ।
ਆਇਓ ਵੀਰ ਜੀ, ਕੰਬਲ ਲੈ ਲਓ, ਕੰਬਲ ਵਧੀਆ ਕੰਬਲ। ਕੰਬਲ ਲਓ ਜੀ, ਕੰਬਲ।
ਉੱਤੇ ਫੜ ਵਿਦ ਸ਼ਰ ਲੈ ਲਓ ਕੰਬਲ ਲੈ ਲਓ। ਉੱਤੇ ਫੜ ਵਿਦ ਸ਼ਰ ਕੰਬਲ ਕੰਬਲ ਕੰਬਲ। ਤੁਹਾਡੇ ਪਿੰਡ ਵਿੱਚ ਕੰਬਲ ਵਾਲਾ ਮੋਟਰਸਾਈਕਲ ਪਹੁੰਚ ਚੁੱਕਾ ਹੈ। ਕਿਰਪਿਆ ਭੈਣਾਂ ਭੈਣਾਂ ਬਾਹਰ ਆ ਜਾਣ।
ਕੰਬਲ ਲਓ ਜੀ, ਵਧੀਆ ਗਰਮ ਕੰਬਲ।